ਇਹ ਪਲਟੀਨੇ ਦਾ ਆਪਾਂ 3000 ਦੇ ਦਾਂਗੇ ਨਾਲ ਕੱਟ ਕੇ ਜੀ।
ਨਾਲ ਕੱਟ ਕੇ, ਪੁਰਾਣੇ ਚੱਕੇ ਨਾਲ ਲੈਣੇ ਆ।
ਹਾਂਜੀ ਹਾਂਜੀ।
ਹੱਬ ਹੁੱਬ ਸਾਰਾ ਕੁਝ ਨਾਲ ਹੀ ਹੋਊ ਬਈ?
ਹਾਂ, ਕੰਪਲੀਟ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਸ਼ਹਿਰ ਪੱਖੋ ਕੈਂਚੀਆਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੋਟਰਸਾਈਕਲ ਹੀ ਮੋਟਰਸਾਈਕਲ, ਪਰ ਇਹਦਾ ਸਮਾਨ ਵਿਕਾਊ ਆ ਬਾਈ ਕੋਲ, ਠੀਕ ਹੈ ਨਾ। ਵੱਧ ਜਾਣਕਾਰੀ ਲਵਾਂਗੇ ਬਾਈ ਤੋਂ। ਰੇਟ ਬਾਈ ਦਾ ਬਿਲਕੁਲ ਸਹੀ ਆ। ਬਾਕੀ ਸਮਾਨ ਦਿਖਾਉਣੇ ਆ ਬਾਈ ਤੋਂ ਆਪਾਂ, ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਬਾਕੀ ਤੁਹਾਨੂੰ ਦਿਖਾਉਣੇ ਆ ਸਮਾਨ ਨਾਲੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਵੀਰ ਜੀ ਆਪਣਾ?
ਆਹ ਰਿੰਕੂ ਹੈ ਜੀ।
ਸ਼ਹਿਰ?
ਸ਼ਹਿਰ ਆਪਣਾ ਪੱਖੋ ਕੈਂਚੀਆਂ, ਤਪਾ ਰੋਡ ਤੇ ਹੈ ਜੀ ਇਹ।
ਤਪਾ ਰੋਡ ਤੇ।
ਜੀ।
ਠੀਕ ਹੈ ਜੀ। ਤੇ ਆਪਣਾ ਕਬਾੜ ਦਾ ਕੰਮ ਆ?
ਹਾਂਜੀ ਸਰ।
ਮੋਟਰਸਾਈਕਲਾਂ ਦਾ ਜ਼ਿਆਦਾ?
ਜੀ ਸਰ।
ਠੀਕ ਆ। ਟੈਂਕੀਆਂ, ਟਾਪੇ, ਅਲਾਏ ਵੀਲ, ਕੀ ਕੀ ਆਪਣੇ ਕੋਲ ਸਮਾਨ?
ਸਾਰਾ ਕੁਝ ਮਿਲ ਜਾਂਦਾ ਜੀ, ਟੋਟਲ ਸਮਾਨ ਜਿਹੜਾ ਮੋਟਰਸਾਈਕਲ ਦਾ ਸਪੇਅਰ ਪਾਰਟ ਆ, ਸਾਰਾ ਕੁਝ ਮਿਲ ਜਾਂਦਾ ਜੀ।
ਹਾਂਜੀ, ਠੀਕ ਆ। ਸੈਕਿੰਡ ਹੈਂਡ ਵੀ ਜਿਹੜਾ ਕੋਈ ਮਰਜ਼ੀ ਲੈ ਲਓ, ਸੌਕਰ, ਰਾੜਾ ਰੂੜਾ ਹਨਾ, ਤੇ ਮੋਟਰਸਾਈਕਲਾਂ ਦਾ ਜਿਹੜਾ ਸਮਾਨ ਆ ਉਹ ਸਾਰਾ ਮਿਲ ਜੂ।
ਹਾਂਜੀ, ਸਾਈਕਲ ਸਭ ਕੁਝ ਜੀ। ਉਹ ਵੇਚ
ਆ ਟੈਂਕੀ ਦਾ ਰੇਟ ਦੱਸੋ ਬਈ ਪਹਿਲੇ ਦੱਸੋ।
ਟੈਂਕੀ ਦਾ ਹੁੰਦਾ ਬਾਈ ਜੀ ਲੈਂਦੇ ਆ 1500 ਕੁਝ ਵੀ ਹੈ ਨਾ, ਆਪਾਂ 1000 ਰੁਪਇਆ 1200 ਰੁਪਇਆ ਦੇ ਦਾਂਗੇ ਵਿੱਚ ਨਾਲ ਟੈਂਕੀ ਲੈ ਕੇ ਜੀ।
ਹਾਂਜੀ, ਠੀਕ ਆ। ਆਹ ਦਿਖਾ ਦਿਓ ਟੈਂਕੀ, ਇਹ ਕਿਹੜੇ ਦੀ ਟੈਂਕੀ ਆ?
ਇਹ ਡਿਸਕਵਰ ਦੀ ਹੈਗੀ ਜੀ, ਇਹ ਪਲਟੀਨੇ ਦੀ ਆ ਗਈ ਜੀ, ਆ ਵੀ ਪਲਟੀਨਾ ਲੀਕ ਨਹੀਂ ਹੈਗੀ ਜਮਾ ਓਕੇ ਜਮਾ।
ਠੀਕ ਆ, ਲੀਕ ਲੂਕ ਤਾਂ ਨਹੀਂ ਹੈਗੀ? ਮਾੜਾ ਦਿਖਾ ਦਿਓ ਚੈੱਕ ਕਰਕੇ, ਹੈ ਐ ਪਾਲਟੀ ਕਰਾ ਕੇ ਦਿਖਾ ਦਿਓ। ਲਓ ਜੀ, ਇਧਰ ਘੁਮਾ ਦੇ ਦੂਜੇ ਪਾਸੇ ਘੁਮਾ ਦਿਓ।
ਹਾਂਜੀ ਹਾਂਜੀ, ਕੋਈ ਕਿਸੇ ਪਾਸੇ ਉਹ ਨਹੀਂ ਹੋਣੀ ਹੈਗੀ।
ਇੱਕ ਮਿੰਟ, ਇੱਕ ਮਿੰਟ ਵੀਰੇ, ਦੂਜੇ ਪਾਸੇ ਘੁਮਾ ਦੇ ਇਹਨੂੰ। ਟੈਂਕੀ ਡੈਂਟ ਡੁੰਟ ਦਿਖਾ ਦਿਓ, ਡੈਂਟ ਇੰਨਾ ਕੁ ਡੈਂਟ ਆ ਭਰਾ ਇਹਦੇ, ਠੀਕ ਹੈ ਨਾ।
ਆਹ ਦੇਖੋ ਜੀ, ਮਾੜਾ ਮੋਟਾ ਜਿਹੜਾ ਹੋਊਗਾ ਜੀ, ਉਹ ਤਾਂ ਨਹੀਂ ਬਾਹਲਾ ਨਹੀਂ।
ਤੇ ਪਲਟੀਨੇ ਦਿਖਾ ਦੇ ਮਾਰ ਕੇ, ਔਰਲੀ ਔਰਲੀ ਆ ਲਓ ਜੀ, ਚੈੱਕ ਕਰ ਸਕਦੇ ਲਓ।
ਆਹ ਦੇਖੋ ਜੀ, ਇਹ ਵੀ ਵਧੀਆ ਪਈ ਹੈ,
ਇਹ ਕਿੰਨੇ ਦੀ ਆ ਵੀ ਪਲਟੀਨੇ ਦੀ?
ਪਲਟੀਨੇ ਦੇ ਬਾਈ ਜੀ ਦੇ ਦਾਂਗੇ 1000 ਰੁਪਏ ਦੇ।
1000 ਰੁਪਏ ਦੀ।
ਹਾਂਜੀ, ਜਿਵੇਂ ਆਪਣੇ ਕੋਲ 14 ਮਾਡਲ 15 ਮਾਡਲ ਪਈਆਂ ਨੇ ਜੀ, ਜਿਵੇਂ ਆਹ ਉੱਚੇ ਮਾਡਲ 'ਚ ਪਈ ਹੈ ਜੀ।
ਠੀਕ ਆ। ਆਹ ਡਿਸਕਵਰ ਦੀ। ਅੱਛਾ ਅੱਛਾ, ਇਹਦੇ ਪੰਪ ਨਾਲ ਆ।
ਹਾਂਜੀ ਹਾਂ, ਪੰਪ ਪੰਪ ਸਾਰਾ ਕੁਝ ਨਾਲ ਆ ਜੀ ਇਹਦਾ, ਐਕਸ ਰੇਟ ਹੋਊਗਾ ਇਹਦਾ ਜੀ।
ਠੀਕ ਆ, ਠੀਕ ਆ।
ਇਹਦਾ ਆਪਾਂ 1500 ਰੁਪਏ ਦੇ ਦੇਂਗੇ ਜੀ।
ਇਹ 1500 ਦੀ।
ਹਾਂਜੀ, ਬਾਕੀ ਆ ਗਏ ਜੀ, ਇਹ ਕੀ 1000 1200 1300, ਇਹ ਵੀ ਮੰਨ ਕੇ ਚਲੋ 1000 1200 15।
ਆ ਇਹ ਸਪਲੈਂਡਰ ਦੀ ਦਿਖਾ ਦਿਓ, ਚੱਕ ਕੇ ਵੀ ਦਿਖਾ ਦਿਓ, ਡੈਂਟ ਦਿਖਾ ਦਿਓ ਨਾ, ਕੀ ਇਹਨਾਂ ਭਰਾ ਨੇ।
ਲਓ ਟੈਂਟ ਟੂਟ ਦਾ ਕੋਈ ਨਹੀਂ ਹੈ ਪੂਰਾ ਵਿੱਚ ਜੀ, ਓਕੇ ਪਈ ਹੈ ਜੀ।
ਲਓ ਜੀ, ਦਿਖਾ ਦਿਓ। ਹਾਂ ਲਓ ਭਰਾ, ਹੇਠਾਂ ਤੋਂ ਦਿਖਾ ਦਿਓ ਮਾਰ ਕੇ, ਕਾਹਲੀ ਨਾ ਕਰੋ, ਕੋਈ ਗੱਲ ਨਹੀਂ।
ਨਾ ਲਓ ਜੀ, ਕੋਈ ਚੱਕਰ ਨਹੀਂ ਜੀ।
ਲਓ ਜੀ, ਇਹ ਕਿੰਨੇ ਦੀ?
ਇਹ ਆਪਣੀ 1200 ਲਾ ਦੇਂਗੇ ਨਾਲ ਲੈ ਕੇ।
ਨਾਲ ਲੈ ਕੇ। ਠੀਕ ਆ। ਤੇ ਅਗਲੀ ਜਿਹੜੀ ਆਹ
ਆਹ ਵੀ ਹੀਰੋ ਹੋਂਡਾ ਦੀ ਸਪਲੈਂਡਰ ਦੀ ਆ ਗਈ, ਲਓ ਜੀ, ਇਹ ਵੀ ਟੈਂਕੀ ਪੂਰੀ ਵਧੀਆ ਪਈ ਆ, ਸਾਰਾ ਕੁਛ ਓਕੇ।
ਦਿਖਾ ਦਿਓ, ਇਹ ਵੀ ਦਿਖਾ ਦਿਓ। ਲਓ ਜੀ, ਜਿਸ ਕਿਸੇ ਵੀਰ ਚੈੱਕ ਕਰਨਾ, ਲੀਕ ਸੀਕ ਕਿਤੇ ਬਾਈ ਨਹੀਂ ਕਹਿੰਦਾ ਹੈ ਨਹੀਂ।
ਹਾਂਜੀ, ਓਕੇ ਵਰਗੀ ਪਈ ਹੈ।
ਲਓ ਜੀ, ਨਵੇਂ ਵਰਗੀ ਪਈ ਹੈ ਵੀ। ਠੀਕ ਆ। ਰੇਟ ਬਾਈ ਦਾ ਬਿਲਕੁਲ ਸਹੀ ਆ। ਜੇ ਬਾਈ ਸੌਕਰ ਕਿਸੇ ਨੇ ਲੈਣੇ ਆ, ਸੌਕਰ
ਸ਼ੌਕਰ ਆ ਵੀ 1000 ਰੁਪਏ ਨਾਲ, ਸ਼ੌਕਰਾਂ ਦੇ ਨਾਲ ਜੀ।
ਜੇ ਵਧੀਆ ਸੌਕਰ ਲੈ ਕੇ ਆਣੇ ਆ, ਵਿਖਾ ਦਿਓ ਚੱਕ ਕੇ ਸੌਕਰ ਕਿਹੜੇ।
ਹਾਂਜੀ ਹਾਂਜੀ, ਆਹ ਸ਼ੌਕਰ ਦਾ 600 ਰੁਪਏ ਨਾਲ ਵਿੱਚ ਕੱਟ ਕੇ ਜੀ, ਜਿਹੜੇ ਦੂਜੇ ਵਾਲੇ ਉਹ 1000 ਰੁਪਏ ਨਾਲ ਲੈ ਕੇ।
ਅੱਛਾ, ਨਹੀਂ ਦੋ ਸੌਕਰ ਆ ਕਿ ਇੱਕ ਸੌਕਰ ਦਾ?
ਦੋ ਸ਼ੌਕਰਾਂ ਦੋਨਾਂ ਦਾ ਕੰਪਲੀਟ ਹੀ 600 ਰੁਪਏ ਇਹਨਾਂ ਨਾਲ, ਇਹਨਾਂ ਛੋਟਿਆਂ ਦਾ 600 ਰੁਪਏ ਜਿਹੜੇ ਪਿਛਲੇ ਹੁੰਦੇ ਆ, ਜਿਹੜੇ ਮੂਹਰਲੇ ਉਹ ਮੰਨ ਲਓ 1000 ਰੁਪਏ ਨਾਲ ਕੱਟ ਕੇ ਜੀ।
ਹਾਂ ਹਾਂ ਹਾਂ, ਅੱਛਾ, ਨਾਲ ਪੁਰਾਣੇ ਕੱਟ ਕੇ 1000 ਰੁਪਏ ਦੋਨੇ ਰਾੜਾ।
ਹਾਂਜੀ, ਪੁਰਾਣੇ ਕੱਟ। ਹਾਂਜੀ ਹਾਂਜੀ ਹਾਂਜੀ, ਰਾੜਾ ਮਤਲਬ ਸ਼ੌਕਰ ਹੁੰਦੇ ਆ।
ਠੀਕ ਆ। ਤੇ ਆ ਸਲੈਂਸਰ ਦਿਖਾਓ ਮਾੜਾ ਚੱਕ ਕੇ, ਪਲਟੀਨੇ ਦੇ ਕਿਹੜੇ ਪਏ ਆ?
ਸਲੈਸ਼ਰ ਦਾ ਪਲਟੀਨਾ ਇੱਕ ਤਾਂ ਰੋਜ਼ ਨਾਲ ਪੈ ਗਈ ਜਮਾ।
ਹਾਂਜੀ, ਜਮਾ ਨਾਲ।
ਹਾਂਜੀ ਹਾਂਜੀ, ਜਮਾ ਰੋਜ਼ ਨਾਲ ਆ ਜੀ। ਇੱਕ ਆਪਣਾ
ਇੱਕ ਮਿੰਟ ਖੜ ਜਾਓ, ਇਹਨੂੰ ਦਿਖਾਓ ਪਹਿਲਾਂ ਚ ਮਾਰ ਕੇ।
ਲਓ ਜੀ, ਸਮਾਰ ਕੇ ਚਾਹਾਂ ਚਾਹਾਂ ਚੱਕ ਲਓ ਮਾੜਾ ਜਿਹਾ। ਲਓ ਭਰਾ, ਸਲੈਂਸਰ ਚੈੱਕ ਕਰ ਸਕਦੇ ਹੋ, ਜਮਾ ਓਰੀਜਨਲ ਵਾਲਾ ਬਾਈ ਕਹਿੰਦਾ।
ਹਾਂਜੀ, ਓਰੀਜਨਲ ਸੈਂਸਰ ਆ ਜੀ।
ਠੀਕ ਆ।
ਪਲਟੀਨੇ ਦਾ ਜੀ। ਹਾਂਜੀ, ਇਹ ਦੇ ਦਾਂਗੇ 1500 ਰੁਪਏ ਵਿੱਚ ਕੱਟ ਕੇ।
ਇਹ ਕਿੰਨੇ ਦਾ ਨਾਲ ਲੈ ਕੇ? ਠੀਕ ਆ, ਜਮਾ ਓਰੀਜਨਲ।
ਹਾਂਜੀ, ਓਰੀਜਨਲ ਆਈ ਜਮਾ।
ਆ ਦੂਜੇ ਕਿਹੜੇ ਪਏ ਆ?
ਇਹ ਆਪਣਾ ਕੋਈ ਪਲਟੀਨ ਦਾ, ਕੋਈ ਪਲਸਰ ਦਾ, ਕੋਈ ਸਪਲੈਂਡਰ ਦਾ, ਇਸ ਤਰ੍ਹਾਂ ਦੇ ਆ, ਹਾਂਜੀ।
ਠੀਕ ਆ। ਇਹ ਇਹ ਕਿੰਨੇ ਦਾ?
ਜਿਵੇਂ ਆਹ ਦੇਖੋ ਜੀ, ਆਹ ਸਲੈਸ਼ਰ ਪੂਰਾ ਸਪਲੈਂਡਰ ਪਲੱਸ ਤੇ ਵੀ ਲੱਗ ਜਾਣਾ ਸਲੈਸ਼ਰ ਪੂਰਾ ਵਧੀਆ, ਇਹ ਵੀ ਓਰੀਜਨਲ ਆ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਹੋਰ ਵੀ ਵਿਖਾ ਦਿਓ ਜਿਹੜਾ ਤੁਹਾਡਾ ਸਮਾਨ ਤੁਹਾਡਾ ਵੇਚਣ ਵਿੱਚ ਹੈਗਾ।
ਹੋਰ ਵਾਹੇ ਤਾਂ ਪਿੱਛੇ ਮੇਰੇ ਭਾਈ ਦੇਖ ਲਓ ਜੀ, ਉਹਨਾਂ ਪਿੱਛੇ ਮੋਟਰਸਾਈਕਲ ਸਾਰੇ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਾਹਲੀ ਨਾ ਕਰੋ। ਆ ਲਾਏ ਦਾ ਦੱਸੋ ਜੀ, ਲਾਏ ਮਾੜਾ ਜਿਹਾ।
ਆਹ ਲਾਏ ਜਿਵੇਂ ਪਏ ਜੀ 3500 ਰੁਪਿਆ ਮੰਨ ਕੇ ਚਲੋ, ਕੱਟ ਕੇ ਲੈ ਲੈਂਦੇ ਜੀ ਆਪਾਂ 3000 3500 ਰੁਪਿਆ ਜੀ।
3500 ਜਿਹੜਾ ਆ ਲਾਏ ਆ ਬਿਨਾਂ ਟਾਇਰ ਤੋਂ।
ਹਾਂ ਹਾਂਜੀ, ਮਤਲਬ ਜੋੜੇ ਦੀ ਗੱਲ ਕਰਦੇ ਹਾਂ ਜੀ ਆਪਾਂ।
ਹਾਂ, ਜੋੜਾ ਚੱਕੋ ਮਾੜਾ ਜਿਹਾ, ਦਿਖਾਓ ਮਾੜਾ ਜਿਹਾ, ਲਾਏ ਦਿਖਾ ਦਿਓ ਭਰਾ।
ਹਾਂਜੀ ਹਾਂਜੀ, ਹਾਂ ਲਓ ਜੀ।
ਲਓ, ਕਿਹੜੇ ਮੋਟਰਸਾਈਕਲ ਦੇ ਵੀਰੇ ਇਹ?
ਇਹ ਮੇਰਾ ਡਿਸਕਵਰ ਦਾ ਜੀ ਇਹ ਡਿਸਕਵਰ।
ਇਹ ਪੁਰਾਣੇ ਵਿੱਚ ਨਾਲ ਲੈ ਕੇ
ਹਾਂਜੀ, ਆਹ ਪਲਟੀਨੇ ਦੇ ਪਏ ਜੀ।
ਪਲਟੀਨੇ ਦੇ। ਅੱਛਾ, ਪਲਟੀਨੇ ਦਾ ਜੋੜਾ ਕਿੰਨੇ ਦਾ ਵੀਰੇ?
ਹਾਂਜੀ, ਹਾਂ, ਇਹ ਪਲਟੀਨੇ ਦਾ ਪਤਾ 3000 ਦੇ ਦਾਂਗੇ ਨਾਲ ਕੱਟ ਕੇ।
ਨਾਲ ਕੱਟ ਕੇ ਪੁਰਾਣੇ ਚੱਕੇ ਨਾਲ ਲੈਣੇ ਆ।
ਹਾਂਜੀ ਹਾਂਜੀ ਹਾਂਜੀ, ਹਾਂ ਕੰਪਲੀਟ, ਸਾਰਾ ਕੰਪਲੀਟ ਦੇ ਦਾਂਗੇ।
ਹੱਬ ਹੁੱਬ ਸਾਰਾ ਕੁਝ ਨਾਲ ਹੀ ਹੋਊ ਬਈ। ਠੀਕ ਆ। ਤੇ ਆਹ ਟੈਂਕੀਆਂ ਪਈਆਂ ਪਲਸਰ ਪੁਲਸਰ ਦੀਆਂ,
ਹਾਂ, ਪਈਆਂ ਪਲਸਰ ਦੀਆਂ ਪਈਆਂ ਨੇ ਜੀ।
ਇਹ ਕੀ ਰੇਟ ਆ ਜੀ?
ਇਹ ਵੀ ਕੋਈ 1000 1200 ਨੂੰ ਦੇ ਦੇਣੇ ਜੀ ਕੱਟ ਕੇ ਵਿੱਚ।
ਆਹ ਸਲੈਂਸਰ ਵੀ ਪਿਆ।
ਹਾਂ, ਸਲੈਸਰੀ ਬਥੇਰੇ
ਲੋ ਭਰਾ, ਵਾਧੂ ਸਲੈਂਸਰ ਪਿਆ। ਜਿਹੜੀ ਆ ਬੈਰਿੰਗ ਸੈੱਟ ਆ ਵੀਰੇ ਇਹ
ਬੈਰਿੰਗ ਸੈੱਟ 500 ਰੁਪਏ ਕੱਟ ਕੇ ਜੀ।
500 ਰੁਪਏ ਕੱਟ ਕੇ। ਤੇ ਆਹ ਜਿਹੜਾ ਹੋਰ ਜੱਦ ਪੱਤ ਜਿਹਾ ਪਿਆ, ਚੱਕੇ ਆ, ਚੱਕੇ ਵੀਰੇ, ਚੱਕੇ ਆ ਗਜਾਂ
ਹਾਂਜੀ, ਚੱਕੇ ਚੱਕੇ ਮੰਨ ਕੇ ਚਲੋ ਤੁਸੀਂ ਇਹ ਜਿਹੜੇ ਚੱਕੇ ਵਧੀਆ ਸਾਫ਼ ਹੋਣਗੇ ਜੀ, ਉਹ ਤੁਹਾਨੂੰ ਪੈ ਜਾਣਗੇ 1000 1200 ਰੁਪਏ ਦਾ ਕੱਟ ਕੇ ਪੈ ਜਾਊਗਾ ਜੀ।
ਇੱਕ ਇੱਕ ਚੱਕਾ।
ਹਾਂਜੀ, ਇੱਕ। ਹਾਂਜੀ,
ਆਹ ਚੱਕੇ ਜਿਹੜੇ ਭਾਈ, ਚੱਕੇ ਦਿਖਾ ਦਿਓ ਮਾੜੇ ਜਿਹਾ, ਦਿਖਾਈ ਦਿਓ ਚੱਕ ਕੇ, ਕਿਉਂਕਿ ਅਗਲਾ ਦੇਖ ਕੇ ਅਗਲਾ ਫਿਰ ਮੁੜ ਕੇ ਆ ਜਾਂਦਾ ਨਾ ਚੱਕ।
ਲਓ ਜੀ ਲਓ। ਹਾਂਜੀ ਹਾਂਜੀ, ਆਹ ਪਾਇਆ ਜੀ ਇੱਕ।
ਕਿਹੜੇ ਮੋਟਰਸਾਈਕਲ ਦੇ ਵੀਰੇ ਇਹ?
ਇਹ ਆਪਣਾ ਹੈ 18 ਨੰਬਰ, ਇਹ ਹੈਗਾ ਗਾ ਜੀ ਇਹਦੇ ਹਿਸਾਬ ਦੇ ਵਿੱਚ ਡੀਲੈਕਸ ਦਾ ਜਾਂ ਉਹਦਾ ਹੀ ਹੋਊਗਾ ਜੀ।
ਜਿਵੇਂ ਅੱਜ ਕੱਲ੍ਹ ਰੇਡੀਓ ਰੂਡੀਓ 'ਚ ਪੈਂਦੇ ਵੀਰੇ ਇਹ ਹਨਾ।
ਹਾਂਜੀ ਹਾਂ, ਰੇੜੀਆਂ 'ਚ ਹੀ ਪੈ ਜਾਂਦੀ ਜੀ, ਜਮਾ ਖਿੱਚ ਕੇ ਜੀ, ਬਾਕੂ ਗੱਲ ਨਹੀਂ, ਕਮਾਨ ਤਾਨ ਕਰ ਦਾਂਗੇ ਮੌਕੇ ਤੇ।
ਹਾਂ, ਜਮਾ ਖਿੱਚ ਕੇ ਜੀ ਰੇਟ। ਤੇ ਇੱਕ ਆਹ ਪਲਟੀਨਾ ਖੜਾ, ਇਹਦਾ ਟੈਂਕੀ ਟੂੰਕੀ।
ਇਹ ਟੈਂਕੀ ਜਾਸੀ ਸਾਰਾ ਕੁਝ ਦੇ ਦਿਆਂਗੇ ਜੀ ਆਪਾਂ ਲੋਡ ਪਈ ਤੇ ਜੀ।
ਠੀਕ ਆ।
ਹਾਂਜੀ, ਇੰਜਨ ਕੱਢਤਾ ਸੀ ਬਾਹਰ ਜੀ ਇੱਧਰ।
ਲੋ ਭਰਾ, ਠੀਕ ਆ ਜੀ। ਜੇ ਕਿਸੇ ਨੂੰ ਚਾਹੀਦੀ ਜ਼ਰੂਰਤ, ਬਾਈ ਕਹਿੰਦਾ ਇਹਦੇ ਚੋਂ ਲੈ ਸਕਦੇ, ਸੀਟ ਲੈ ਸਕਦੇ ਹੋ। ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ। ਤੇ ਆਹ ਸਪਲੈਂਡਰ ਖੜਾ ਵੀਰੇ ਦਾ।
ਆਹ ਸਪਲੈਂਡਰ ਦੇਖ ਲਿਓ ਵੀ ਇੰਜਨ ਉਂਜਨ ਦੇ ਦੇ, ਇੰਜਨ ਜਮਾ ਓਕੇ ਹੈ ਜੀ ਇਹਦਾ।
ਠੀਕ ਆ।
ਹਾਂਜੀ ਹਾਂ, ਇੰਜਨ ਸਟਾਰਟ ਹੈ ਜੀ ਇਹਦਾ।
ਇੰਜਨ ਜਮਾ ਸਟਾਰਟ ਆ। ਇਹ ਕਿੰਨੇ ਕੇ ਪੈਸੇ ਲੈਣਾ ਵੀਰੇ ਜਾਇਜ਼ ਨਾਲ?
3500 ਰੁਪਏ ਤਾਂ ਹਜ਼ਾਰ ਨਾਲ ਲੈ ਦੇ ਕੱਟ ਕੇ ਜੀ।
3500 3000 ਰੁਪਏ ਨਾਲ ਕੱਟ ਕੇ।
ਹਾਂਜੀ ਹਾਂਜੀ, ਇੰਜਨ ਹਾਂ ਜੀ, ਦਾਣਾ ਦੇ ਓਕੇ ਜੀ।
ਇਹ ਜਮਾ ਓਕੇ ਆ। ਟੈਂਕੀ ਟਾਪਾ ਜਾਂ ਚੱਕਾ ਚਾਹੀਦਾ, ਲਾਏ ਚਾਹੀਦੇ ਆ, ਜਾਂ ਕਿਸੇ ਨੇ ਮਗਰਲਾ ਚਾਹੀਦਾ, ਕਾਰਬੋਰੇਟਰ।
ਕਾਰਬੋਰੇਟਰ 500 ਰੁਪਏ ਨਾਲ ਕੱਟ ਕੇ ਜੀ।
ਕਾਰਬੋਰੇਟਰ ਦਿਖਾਓ ਚੱਕ ਕੇ।
ਕਾਰਬੋਰੇਟਰ ਆ ਦੇਖ ਲਓ ਜੀ।
ਲਓ ਜੀ, ਕਾਰਬੋਰੇਟਰ ਬਾਈ ਕਹਿੰਦਾ 500 ਦਾ। ਜਮਾ ਚੱਲਦੇ ਵੀਰੇ?
ਹਾਂਜੀ ਹਾਂਜੀ, ਚੱਲਦੇ ਦੇ ਬਥੇਰੇ ਪਏ ਜੀ, ਇਹ ਤਾਂ ਟੋਕਰੀਆਂ 'ਚ ਪਏ ਹੋਏ ਜੀ।
ਠੀਕ ਆ, ਬਥੇਰੇ ਪਏ ਆ ਬਾਈ ਕਹਿੰਦਾ। ਤੇ ਆਹ ਇਧਰ ਕਿਹੜਾ ਖੜਾ?
ਆਹ ਗਲੈਮਰ ਦਾ ਆ ਗਿਆ ਜੀ।
ਗਲੈਮਰ ਦਾ। ਜੇ ਇਹਦਾ ਕੋਈ ਸਮਾਨ ਚਾਹੀਦਾ ਅਗਲੇ ਨੂੰ ਮਿਲ ਜੂ?
ਹਾਂਜੀ ਹਾਂਜੀ, ਦੇ ਦੇਂਗੇ ਸੀਟ ਸਾਰਾ ਕੁਝ ਡਿਸਕਵਰ ਖੜਾ, ਪਰ ਇੰਜਨ ਕੰਪਲੀਟ ਓਕੇ ਚੱਲਦਾ, ਇੰਜਨ ਵੀ ਪੂਰਾ ਸਟਾਰਟ ਹੈ ਜੀ।
ਸੀਟ ਇਹ ਆ ਜਮਾ ਓਕੇ ਆ,
ਹਾਂਜੀ ਹਾਂਜੀ, ਕਿ ਕੋ ਤਾਂ ਮਾੜਾ ਕੰਮ ਲਵਾਉਣੀ ਕਿ ਕੋ ਕਰੇ ਕੋਈ ਨਹੀਂ।
ਕਿੱਕ ਦਾ ਨਾਟ ਨੂਟ ਪਾਉਣ ਵਾਲਾ। ਠੀਕ ਆ, ਉਹ ਇੰਜਨ ਸਹੀ ਆ।
ਬਾਕੀ ਹੋਰ ਸਕੂਟਰੀਆਂ ਸਮਾਨ ਚਾਹੀਦਾ ਹੋਵੇ ਜਿਹੜੇ ਆਹ 3500 ਜਿਹੜੀਆਂ ਨਵੀਆਂ ਪੁਰਾਣੇ ਮਾਡਲ ਦੀਆਂ ਚੱਲਦੀਆਂ ਸੀ ਪਹਿਲਾਂ ਹੀ ਡੀਜ਼ਲ ਵਾਲੀਆਂ।
ਠੀਕ ਆ, ਓਕੇ, ਜੇ ਕਿਸੇ ਨੂੰ ਚਾਹੀਦਾ।
ਹਾਂਜੀ ਹਾਂ, ਸਮਾਨ ਮਿਲ ਜੂਗਾ ਜੀ, ਇੰਜਨ ਦਾ ਸਮਾਨ।
ਠੀਕ ਆ। ਤੇ ਆਹ ਵੀਰੇ ਕਿਹੜਾ ਪਿਆ ਇਧਰ ਇੱਕ ਮੋਟਰਸਾਈਕਲ?
ਇਹ ਪੈਸ਼ਨ ਦਾ ਜੀ, ਆਹ ਦੂਜਾ ਸੀ
ਠੀਕ ਆ, ਇਹ ਵੀ ਸਹੀ ਚੱਲਦਾ ਇੰਜਨ?
ਹਾਂ, ਪੈਸ਼ਨ ਦਾ ਜੀ, ਪੈਸ਼ਨ ਆ।
ਠੀਕ ਆ। ਲੋ ਭਰਾ, ਜੇ ਕਿਸੇ ਨੇ ਟੈਂਕੀ ਟਾਪਿਆ ਮੋਟਰਸਾਈਕਲ ਦਾ ਪੁਰਾਣੇ ਆ ਖੜਾ ਸੀਟੀ ਡਾਊਨ, ਇਹਦਾ ਵੀ ਸਮਾਨ ਮਿਲ ਜੂਗਾ?
ਹਾਂਜੀ ਹਾਂਜੀ,
ਲੋ ਭਰਾ, ਬਾਈ ਕੋਲ ਮੋਟਰਸਾਈਕਲ ਦੀ ਮੋਟਰਸਾਈਕਲ, ਸੀਟ ਕਵਰ, ਜਿਹੜਾ ਕੁਛ ਮਰਜ਼ੀ ਆ। ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਆ ਇਹਦਾ, ਕਿਉਂਕਿ ਨਵਾਂ ਕੰਮ ਆ ਬਾਈ ਦਾ। ਠੀਕ ਹੈ ਜੀ, ਰੇਟ ਬਾਈ ਫੋਨ ਤੇ ਪਹਿਲੀ ਦੱਸਤੇ ਬਾਈ ਨੇ, ਬਾਈ ਕਹਿੰਦਾ ਰੇਟ ਆਹ ਪੈਣਗੇ ਹਨਾ।
ਹਾਂਜੀ।
ਤੇ ਮੁੜ ਕੇ ਉਹਦਾ ਗੱਲ ਹੈ ਨਹੀਂ ਵੀ ਘੱਟ ਜਾਂ ਵੱਧ ਮੰਗੀ ਜਾਊਗਾ। ਠੀਕ ਹੈ ਨਾ, ਜਿਹੜਾ ਵੀ ਹਾਂਜੀ, ਆਹ ਪਲੈਟੀਨਾ ਦੀ ਸੀਟ ਵੀਰੇ ਆ?
ਫੈਸ਼ ਰੇਟ ਆ ਜੀ ਆਪਣਾ ਬਸ। ਫੈਸ਼ ਰੇਟ ਰਹੂਗਾ ਜੀ। ਆ ਜਾਂ ਪਲੈਟੀਨਾ ਦੀ ਸੀਟ 500 ਰੁਪਏ ਨਾਲ ਵਿੱਚ ਕੱਟ ਕੇ ਦੇ ਦੇਣੇ ਹੁੰਦੇ ਜੀ।
500 ਰੁਪਏ ਦੀ।
ਜਿਵੇਂ ਆਹ ਪਈਆਂ, ਹਾਂਜੀ।
ਲੋ ਭਰਾ, 500 ਦੀ ਸੀਟ ਜੇ ਕਿਸੇ ਨੇ ਲੈਣੀ ਹੈ ਨਾ। ਤੇ ਹੋਰ ਬਈ ਕੀ ਆਪਣੇ ਕੋਲ ਪਕਾਊ?
ਹੋਰ ਆਪਣੇ ਕੋਲ ਕੋਇਲਾਂ ਕੂਲਾਂ ਜੋ ਕੁਝ ਮਿਲਦਾ ਗਾ ਸਭ ਦੇ ਦਿੰਦੇ ਹਾਂ।
ਆ ਕਬੈਲਾ ਕਬੂਲਾ ਦਿਖਾ ਦਿਓ। ਹਾਂ ਦਿਖਾ ਦਿਓ, ਦਿਖਾ ਦਿਓ।
ਹਾਂਜੀ।
ਆ ਮੀਟਰ ਮੂਟਰ ਜੀ?
ਆ ਜਿਵੇਂ ਇਸ ਤਰ੍ਹਾਂ ਦੀਆਂ ਕੋਇਲਾਂ ਹੋ ਗਈਆਂ ਜੀ।
ਹਾਂਜੀ, ਸੀਡੀ ਜੁੰਟ, ਕਾਰਬੋਰੇਟਰ,
ਹਾਂਜੀ ਹਾਂਜੀ, ਸੀਡੀ ਡਾਊਨ ਆ ਹਾਂਜੀ। ਤੇ ਆਪਣੇ ਆ ਵਧੀਆ ਆ ਮੀਟਰ ਹੀ ਮਿਲ ਜਾਂਦੇ ਜੀ ਆਪਣੇ ਕੋਲ ਸਾਰੇ ਕੰਪਲੀਟ।
ਮੀਟਰ, ਠੀਕ ਆ।
ਹਾਂਜੀ।
ਇਹਨਾਂ ਦਾ ਕੀ ਰੇਂਜ ਆ ਜੀ?
ਮੀਟਰ 500 ਰੁਪਏ ਦਾ ਕੱਟ ਕੇ ਜਿਹੜਾ ਮਰਜ਼ੀ ਲਓ ਜੀ।
ਠੀਕ ਆ, ਆਹ ਪਿਆ ਕਾਰਬੋਰੇਟਰ।
ਕਾਰਬੋਰੇਟਰ ਵੀ ਪਿਆ ਜੀ।
ਠੀਕ ਆ।
ਆ ਕੋਇਲਾਂ ਉਲਾਈਆਂ ਵੀ ਅੰਦਰ ਪੈਂਦੀਆਂ ਜੀ।
ਕਬੈਲਾਂ ਵੀ ਬਾਈ ਜੇ ਕਿਸੇ ਨੂੰ ਚਾਹੀਦੀ ਆ ਕਬੈਲ ਭਰਾ ਆ, ਸਾਰੀਆਂ ਬਾਈ ਕਹਿੰਦਾ ਮਿਲ ਜੂ। ਸੈਲਫ ਮਿਲ ਜੂ? ਆ ਸੈਲਫ ਪਿਆ,
ਹਾਂ, ਸੈਲਫ ਵੀ ਪਈਆਂ, ਸਾਰਾ ਕੁਝ ਪਿਆ ਜੀ ਆਪਣੇ ਕੋਲ।
ਸੈਲਫ ਪਿਆ।
ਹਾਂਜੀ।
ਜੋ ਵੀ ਕੁਛ ਸਮਾਨ ਆ ਬਾਈ ਤੋਂ ਲੈ ਲਿਓ ਭਰਾ। ਠੀਕ ਆ ਨਾ, ਬਾਈ ਕਹਿੰਦਾ ਜਿਹੜਾ ਕੁਛ ਮਰਜ਼ੀ ਲਓ, ਰੇਟ ਬਾਈ ਦਾ ਬਿਲਕੁਲ ਜਾਇਜ਼ ਹੋਊ, ਜਾਇਜ਼ ਆ। ਵੈਸੇ ਗੱਲ ਕਰ ਲਿਓ ਬਾਈ ਨਾਲ, ਵੀਡੀਓ ਤੇ ਵੀ ਗੱਲ ਕਰ ਸਕਦੇ ਹੋ, ਦੇਖ ਸਕਦੇ ਹੋ ਸਮਾਨ। ਠੀਕ ਹੈ ਨਾ, ਕਿਉਂਕਿ ਦੂਰੋਂ ਕਈ ਭਰਾ ਤੇਲ ਫੂਕ ਕੇ ਆਉਂਦਾ, ਮੁੜ ਕੇ ਅਗਲੇ ਦਾ ਰੇਟ ਨਹੀਂ ਬਣਦਾ। ਰੇਟ ਬਾਈ ਨੇ ਬਿਲਕੁਲ ਦੱਸਤਾ। ਜੇ ਕਿਸੇ ਨੇ ਬਾਈ ਟਾਪਾ ਲੈਣਾ ਹੁੰਦਾ, ਆਹ ਟੁੱਟ ਟੱਟ ਜਾਂਦਾ ਹੁੰਦਾ ਕਿਸੇ ਦਾ ਹਾਊਸਿੰਗ ਵਾਲਾ।
ਆ ਜਿਹੜੇ ਮੈਂ ਆਹ ਇਹ ਮੰਨ ਲਓ ਜੀ ਕੋਈ 700 ਦਾ, 800 ਦਾ, 10,000 ਰੁਪਏ ਦਾ ਐਂ ਕੱਟ ਕੇ ਦੇ ਦਿੰਦੇ ਹੁੰਦੇ।
ਹਾਂ ਹਾਂ, ਇਹ ਹਾਂ ਬਸ ਉਹ ਗੱਲ ਕਰ। ਆਹ ਮਗਰਿਆੜ ਮਰੂੜ ਜੇ ਕਿਸੇ ਚਾਹੀਦਾ।
ਹਾਂ, ਦੇ ਦੇਣੇ। ਹਾਂ, ਪੁਰਾਣਾ ਮਾਲ ਆਪਣੇ ਕੋਲ ਪਿਆ ਜੀ, ਸਭ ਦੇ ਦੇਂਗੇ ਜੀ।
ਠੀਕ ਆ, ਠੀਕ ਆ। ਟੈਂਕੀ ਟੂਕੀ ਜਿਹੜੀ ਭਾਈ ਜਿਹਨੂੰ ਫਿੱਟ ਆਉਂਦੀ ਆ, ਬਾਈ ਨਾਲ ਕਰ ਲਿਓ ਕੰਟੈਕਟ।
ਹਾਂਜੀ।
ਬਾਕੀ ਤੁਹਾਨੂੰ ਮੋਟਰਸਾਈਕਲ ਦਿਖਾਉਣੇ ਬਾਈ ਕੋਲ ਬਾਹਰ ਆ। ਕਿਹੜੀ ਆ ਬਾਈ ਸਕੂਟਰੀ ਇਹ?
ਇਹ ਸਮਾਨ ਇਹ ਜੁਪੀਟਰ TVS ਵਾਲਿਆਂ ਦੀ ਜੀ।
ਠੀਕ ਆ, ਇਹਦਾ ਸਮਾਨ ਵੀ ਮਿਲ ਜੂ।
ਹਾਂ, ਲਾਏ ਹੋਏ ਸਭ ਕੁਝ ਓਕੇ ਜੀ ਇਹਦਾ ਵੀ ਇਹ ਦੇ ਦੇਂਗੇ ਜੀ।
ਉਹ ਚੱਲਦੀ ਆ ਕਹੀਂ?
ਹਾਂ, ਸਟਾਈਲ ਦੀ ਸਟਾਰਟ ਹੈ ਜੀ।
ਕਾਪੀ ਕੂਪੀ ਹੈਗੀ ਇਹਦੀ?
ਹਾਂਜੀ, ਕਾਪੀ ਨਹੀਂ, ਕਾਪੀ ਇਹਦੇ ਬਿਨਾਂ ਕਾਪੀ ਤੋਂ ਡੀਲਰਾਂ ਤੋਂ ਆਇਆ ਵਾ, ਡੀਲਰਾਂ ਤੋਂ ਮਾਲ ਆਇਆ ਵਾ ਜੀ।
ਕਾਪੀ ਠੀਕ ਆ, ਇਹਦਾ ਦੂਜੀ ਸਮਾਨ ਹੀ ਵੇਚਣਾ? ਨਹੀਂ, ਸਮਾਨ ਹੀ ਵੇਚਣਾ।
ਹਾਂ, ਸਮਾਨ ਹੀ ਵੇਚਣਾ ਪਰ ਸਮਾਨ ਹੀ ਵੇਚਣਾ ਇਕੱਲਾ ਜੀ ਸਾਰਾ।
ਠੀਕ ਆ, ਉਹ ਤਾਂ ਵੀ ਰੋਡ ਤੇ ਚੱਲਦੀ ਨਹੀਂ ਕਿਉਂਕਿ ਕਾਪੀ ਹੈ ਨਹੀਂ। ਤੇ ਆਹ ਬਾਈ ਸਮਾਨ ਹੀ ਵੇਚਦੇ ਹੋ।
ਹਾਂਜੀ, ਮੋਟਰਸਾਈਕਲ ਆਪਾਂ ਘੱਟ ਹੀ ਵੇਚਣਾ, ਸਮਾਨ ਹੀ ਜ਼ਿਆਦਾ ਵੇਚਦੇ ਜੀ।
ਤੇ ਆਹ ਮੋਟਰਸਾਈਕਲ ਕਿਹੜਾ ਇਹ?
ਹਾਂਜੀ। ਇਹ ਪਲਸਰ ਆ ਗਿਆ ਜੀ, 135 ਪਲਸਰ ਹੈ ਜੀ।
ਪਲਸਰ, ਇਹਦਾ ਸਮਾਨ ਮਿਲ ਜੂ? ਹਾਂਜੀ, ਇਹਦਾ ਸਮਾਨ
ਇਹਦਾ ਸਮਾਨ ਮਿਲਦੇ ਰਹਿਣਗੇ ਸਾਰਾ ਜੀ, ਸਭ ਕੁਝ ਮਿਲ ਜੂਗਾ ਜੀ, ਸਾਰਾ ਪੁਰਾਣਾ ਸਮਾਨ ਜਿਹੜਾ ਮਰਜ਼ੀ ਕੋਈ।
ਠੀਕ ਆ। ਟੈਂਕੀ ਟੱਪਾ ਲਾਏ ਲੂਏ
ਆ TVS ਖੜਾ 6 ਮਾਡਲ ਜੀ।
ਜਿਹੜਾ ਕੋਈ ਮਰਜ਼ੀ ਲੈ ਲਓ। ਠੀਕ ਆ ਬਈ, ਆਹ ਦੱਸੋ ਜੀ ਅਗਲਾ।
ਇਹ ਆਪਣਾ ਡੀਲੈਕਸ ਆ ਗਿਆ ਜੀ, ਆਪਣਾ ਉਹ SSC।
SS, ਇਹਦਾ ਸਮਾਨ ਮਿਲ ਜੂ?
ਹਾਂਜੀ, ਇਹਦਾ ਸਮਾਨ ਦੇ ਦੇਣਾ ਟੋਟਲ ਸਾਰਾ ਜੀ, ਸਾਰਾ ਕੁਝ ਜਿਹੜਾ ਕੋਈ ਕਹੂੰ ਦੇ ਦੇਂਗੇ, ਸਭ ਕੁਝ ਦੇ ਦੇਂਗੇ ਜੀ।
ਚੱਕਾ ਚੁੱਕਾ ਤੇ ਟੈਂਕੀ ਟਾਪਾ, ਸੀਟ, ਸਲੈਂਸਰ। ਠੀਕ ਆ ਜੀ।
ਹਾਂਜੀ।
ਤੇ ਆਹ ਵੀਰੇ
ਇਹ ਆਪਣਾ TVS ਵਾਲਾ ਦਾ ਆ ਗਿਆ ਜੀ।
TVS ਵਾਲਾ ਦਾ।
ਹਾਂਜੀ ਹਾਂਜੀ, ਇਹਦਾ ਦੇ ਦੇਂਗੇ ਜੀ।
ਠੀਕ ਆ, ਇਹਦਾ ਵੀ ਸਮਾਨ ਮਿਲ ਜੂ? ਲੋ ਭਰਾ, ਠੀਕ ਆ। ਆਹ ਠੀਕ ਆ, ਇਹਦੀ ਸੀਟ ਸ਼ੂਟ।
ਇੱਕ ਆਹ ਆਪਣਾ 14 ਮਾਡਲ ਖੜਾ ਡੀਲੈਕਸ ਜੀ, ਇਹ ਚਾਸੀ ਉਸੀ ਸਭ ਕੁਝ ਓਕੇ ਹੈ ਜੀ ਜਮਾ।
ਠੀਕ ਆ, ਠੀਕ ਆ, ਸੀਟ
ਆਹ ਦੇ ਦੇਂਗੇ ਜੀ ਆਪਾਂ, ਸਲੈਸ਼ਰ ਸਾਰਾ ਕੁਝ ਹੈਗਾ ਜੀ।
ਠੀਕ
ਚਾਸੀ ਲੈਣੇ ਚਾਸੀ ਦੇ ਦੇਂਗੇ, ਸਲੈਸ਼ਰ ਲੈਣਾ ਕੋਈ ਹੋਰ, ਲਾਈਵ ਵੀ ਲੈਣਾ ਲਾਈਵ ਵੀ।
ਲਾਏ ਵੀਲ ਚੱਕੇ, ਅਲਾਈ ਵੀਲ ਦੇਖ ਸਕਦੇ ਭਰਾ, ਬਹੁਤ ਸੋਹਣੇ ਆ।
ਹਾਂਜੀ ਹਾਂਜੀ, ਲਾਈਵ ਵਿੱਚ ਕੱਟ ਗਿਆ ਬਾਈ, ਤੁਹਾਨੂੰ 3500 ਰੁਪਏ ਦੇ ਪੈ ਜਾਣਗੇ ਜੀ।
ਅਲਾਈ ਵੀਲ ਬਾਈ ਵਿੱਚ ਕੱਟ ਕੇ ਕਿੰਨੇ ਦੇ ਦੇਣਗੇ ਬਿਨਾਂ ਟਾਇਰਾਂ ਤੋਂ?
ਹਾਂਜੀ,
ਲੋ ਭਰਾ, ਚੈੱਕ ਕਰ ਸਕਦੇ ਹੋ।
ਇੱਕ ਆ ਮਹਿੰਦਰਾ ਵਾਲਾ ਖੜਾ ਜੀ।
ਠੀਕ ਹੈ ਜੀ। ਮਹਿੰਦਰਾ ਦੀ ਟੈਂਕੀ ਟਾਪੇ?
ਆਹ ਸਭ ਮਿਲ ਜੂਗਾ ਜੀ ਇਹਦਾ।
ਸੈਲਫ ਸੁਲਫ?
ਸੈਲਫ ਫੁੱਲ ਪਜਾਮਾ, ਹਾਂ, ਓਕੇ ਆ ਜੀ।
ਇੰਜਨ ਵੀ ਲੈਣਾ ਕਿਸੇ ਨੇ, ਇੰਜਨ ਵੀ ਮਿਲ ਜੂ।
ਹਾਂ, ਇੰਜਨ ਵੀ ਦੇ ਦੇਂਗੇ ਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਾਕੀ ਆ ਕੇ ਚੈੱਕ ਕਰ ਸਕਦੇ ਹੋ। ਰੇਟ ਬਾਈ ਜਮਾ ਜਾਇਜ਼ ਦੱਸਿਆ। ਹਾਂਜੀ ਬਾਈ, ਇੱਕ ਆਹ?
ਇੱਕ ਆਹ ਰੀਪਰ ਖੜਾ ਜੀ ਆਪਣੇ ਕੋਲ।
ਹਾਂਜੀ।
ਪੂਰਾ ਵਧੀਆ ਰੀਪਰ ਆ ਜੀ।
ਹਾਂਜੀ।
6 ਚ ਦੀ ਰੀਪਰ ਆ ਜੀ।
ਠੀਕ ਆ।
ਇਹਦਾ ਹੈ ਦਾ ਮੁੱਲ 25,000 ਰੁਪਏ ਜੀ।
ਹਾਂ।
ਦੇ ਆਪਾਂ 22,000 ਦੇ ਦੇਵਾਂਗੇ।
22,000 ਦਾ।
ਹਾਂਜੀ।
ਤੇ ਆਹ ਇੱਥੇ ਸਿੰਡੀਕੇਟ?
ਇਹ ਸਿੰਡੀਕੇਟ 6500 ਦੇ ਦੇਂਗੇ ਜੀ।
6500 ਰੁਪਏ ਦਾ। ਲੋ ਭਰਾ, ਕਿਸੇ ਨੂੰ ਲੋੜ ਪੈਂਦੀ।
ਹਾਂਜੀ, ਆਪਣਾ ਹਰ ਕਬਾੜ ਦਾ ਕੰਮ।
ਠੀਕ ਆ।
ਹਾਂਜੀ।
6500 ਰੁਪਏ ਦਾ।
ਕੋਈ ਤਾਕੀਆਂ ਪੱਲੇ ਚਾਹੀਦਾ, ਉਹ ਤਾਕੀਆਂ ਪੱਲੇ ਹੀ ਪਿਆ ਆਪਣੇ ਕੋਲ ਜੀ।
ਠੀਕ ਆ ਜੀ, ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪੱਖੋ ਕੈਂਚੀਆਂ ਇੱਧਰ ਰਹਿ ਗਿਆ, ਪੱਖੋ ਕੈਂਚੀਆਂ ਤੇ ਇੱਧਰ ਰਹਿ ਗਿਆ ਤਪੇ ਨੂੰ ਸੜਕ ਜਾਂਦੀ ਆ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬਾਈ ਦੀ ਦੁਕਾਨ ਆ ਇੱਥੇ, ਬਾਈ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ।
ਉਹ ਆਪਣਾ ਗੱਡੀਆਂ ਦਾ ਸਪੇਅਰ ਪਾਰਟ ਉਧਰ ਹੈਗਾ ਜੀ।
ਠੀਕ ਹੈ, ਠੀਕ ਆ। ਆਹ ਜੋੜੀਆਂ ਜੜੀਆਂ ਪਈਆਂ ਬਾਈ ਕੋਲ ਤੇ ਇਹ ਵੀ ਦੇਖ ਸਕਦੇ ਹੋ।
ਹਾਂਜੀ।
ਤੇ ਬਾਈ ਲੈ ਲੂ ਵੀ ਲੈਣੇ ਜੇ ਕੋਈ ਪੁਰਾਣਾ ਮੋਟਰਸਾਈਕਲ ਲੈਣਾ ਹੁੰਦਾ?
ਪੁਰਾਣਾ ਮੋਟਰਸਾਈਕਲ ਬਾਈ, ਹਾਂ, ਲੈ ਲੈਣੇ ਜੀ ਇਹਦਾ।
ਸਕੂਟਰ, ਮੋਟਰਸਾਈਕਲ, ਹੋਰ ਕੀ ਕੀ ਲੈ ਲੈਣੇ ਆਪਾਂ?
ਹਾਂਜੀ ਹਾਂਜੀ। ਹੋਰ ਬਸ ਜਿਹੜਾ ਟਰੈਕਟਰ ਟਰਾਲੀ ਕੋਈ ਮਿਲ ਜੇ, ਆਪਾਂ ਲੈ ਲੈਣੇ ਨੇ ਜੀ।
ਠੀਕ ਆ। ਲੋ ਭਰਾ, ਕਿਸੇ ਨੇ ਵੇਚਣਾ, ਬਾਈ ਨਾਲ ਕੰਟੈਕਟ ਵੀ ਕਰ ਸਕਦੇ ਹੋ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਹਾਂਜੀ। ਹਾਂ।
ਵੀਡੀਓ ਦੇਖਣ ਲਈ ਤੁਹਾਡੇ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.